ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਤੇ ਨਵੀਂ ਅਪਡੇਟ ਦੇ ਨਾਲ। ਤਾਂ ਦੋਸਤੋ, ਇੱਕ ਪੋਸਟ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਜੋ ਕਿ ਸ੍ਰਿਸ਼ਟੀ ਮਾਨ ਦੀ ਦੱਸੀ ਜਾ ਰਹੀ ਹੈ ਤੇ ਇਹ ਉਹ ਕਮੈਂਟ ਹੈ ਜੋ ਸ੍ਰਿਸ਼ਟੀ ਮਾਨ ਦਾ ਦੱਸਿਆ ਜਾ ਰਿਹਾ ਹੈ। ਜਿਹੜਾ ਇਹ ਕਮੈਂਟ ਹੈ, ਇਹ ਓਰੀਜਨਲ ਹੈ, ਸ੍ਰਿਸ਼ਟੀ ਮਾਨ ਦੇ ਅਫੀਸ਼ੀਅਲੀ ਇੰਸਟਾਗ੍ਰਾਮ ਅਕਾਊਂਟ ਤੋਂ ਕੀਤਾ ਗਿਆ ਹੈ ਕਿਸੇ ਪੋਸਟ ਦੇ ਥੱਲੇ। ਪਰ ਕਿਉਂ ਕੀਤਾ ਦੋਸਤੋ? ਤੁਹਾਨੂੰ ਤਾਂ ਪਤਾ ਹੀ ਹੈ, ਸੋਸ਼ਲ ਮੀਡੀਆ ਤੇ ਨੈਗੇਟਿਵਿਟੀ ਭਰੀ ਪਈ ਹੈ। ਗਾਣਾ ਸਿੱਧੂ ਮੂਸੇਵਾਲੇ ਨੇ ਆਪਣੇ ਫੇਕ ਯਾਰਾਂ ਦੋਸਤਾਂ ਵਾਸਤੇ ਕੱਢਿਆ ਸੀ ਤੇ ਆਪਣੇ ਹੇਟਰਾਂ ਲਈ ਕੱਢਿਆ ਸੀ। ਸੋਸ਼ਲ ਮੀਡੀਆ ਦੇ ਪੇਜਾਂ ਵਾਲੇ ਉਸ ਨੂੰ ਦੂਜੇ ਪਾਸੇ ਲੈ ਕੇ ਚਲੇ ਗਏ ਤੇ ਉਸ ਨੂੰ ਸ੍ਰਿਸ਼ਟੀ ਮਾਨ ਨਾਲ ਰਿਲੇਟ ਕਰਕੇ ਵੀਡੀਓਜ਼ ਪਾਉਣ ਲੱਗ ਪਏ। ਸੋਸ਼ਲ ਮੀਡੀਆ ਦੇ ਉੱਤੇ ਸ੍ਰਿਸ਼ਟੀ ਮਾਨ ਨੇ ਕਮੈਂਟ ਕੀਤਾ ਪੋਸਟ ਦੇ ਥੱਲੇ। ਸ੍ਰਿਸ਼ਟੀ ਮਾਨ ਨੇ ਲਿਖਿਆ, ਤੁਹਾਨੂੰ ਲੱਗਦਾ ਹੈ ਸਿੱਧੂ ਵੀਰ ਦੀ ਸੋਚ ਐਨੀ ਡਿੱਗੀ ਹੋਈ ਸੀ ਵੀ ਉਹ ਕਿਸੇ ਦੀ ਧੀ ਭੈਣ ਬਾਰੇ ਬੋਲਣ? ਜੇ ਤੁਹਾਨੂੰ ਇਹੀ ਲੱਗਦਾ ਹੈ ਕਿ ਚੰਗੀ ਲੈਗੇਸੀ ਬਣਾ ਰਹੇ ਹੋ ਤੁਸੀਂ ਸਿੱਧੂ ਵੀਰ ਦੀ, ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਤੁਹਾਡੇ ਵਰਗਿਆਂ ਨੂੰ ਮਿਲਦਾ ਕੀ ਹੈ ਇਹ ਸਭ ਕਰਕੇ। ਤੁਸੀਂ ਰਾਜੀ ਖੁਸ਼ੀ ਰਹਿ ਲੈਂਦੇ ਹੋ ਕਿਸੇ ਨੂੰ ਬਿਨਾਂ ਗੱਲੋਂ ਟਰੋਲ ਤੋਂ ਟਾਰਗੇਟ ਕਰਕੇ। ਸਿੱਧੂ ਵੀਰ ਦੀ ਲੈਗੇਸੀ ਦੀ ਧੱਜੀਆਂ ਨਾ ਉਡਾਓ। ਬਾਕੀ ਜਿਹਨੇ ਜੋ ਕਰਨਾ, ਮੈਂ ਕਿਸੇ ਨੂੰ ਇੰਟਰਨੈਟ ਤੇ ਬਕਵਾਸ ਕਰਨ ਤੋਂ ਨਹੀਂ ਰੋਕ ਸਕਦੀ। ਇਹ ਸ੍ਰਿਸ਼ਟੀ ਮਾਨ ਨੇ ਕਮੈਂਟ ਕੀਤਾ, ਜਿਹੜੀ ਨੈਗੇਟਿਵਿਟੀ ਕ੍ਰੀਏਟ ਕੀਤੀ ਜਾ ਰਹੀ ਹੈ ਸੋਸ਼ਲ ਮੀਡੀਆ ਦੇ ਉੱਤੇ। ਬਾਕੀ ਦੋਸਤੋ, ਸਾਨੂੰ ਕਲੀਅਰ ਗੱਲ ਪਤਾ ਹੈ, ਜਿਹੜਾ ਗਾਣਾ ਹੈ ਉਹ ਸਿੱਧੂ ਮੂਸੇਵਾਲੇ ਦੇ ਖਾਸ ਫੇਕ ਯਾਰਾਂ ਦੋਸਤਾਂ ਦੇ ਉੱਤੇ ਹੈ, ਕਿਸੇ ਹੋਰ ਉੱਤੇ ਨਹੀਂ। ਸੋ ਨੈਗੇਟਿਵਿਟੀ ਨਾ ਸਪੋਰਟ ਕਰੋ। ਸਿੱਧੂ ਨੇ ਹਮੇਸ਼ਾ ਇੱਕ ਧੀ ਭੈਣ ਦੀ ਇੱਜ਼ਤ ਕੀਤੀ ਹੈ, ਕਦੇ ਕਿਸੇ ਕੁੜੀ ਨੂੰ ਮਾੜਾ ਚੰਗਾ ਨਹੀਂ ਬੋਲਿਆ ਸਿੱਧੂ ਮੂਸੇਵਾਲਾ, ਆਪਣੇ ਗਾਣੇ ਦੇ ਵਿੱਚ ਵੀ ਤੇ ਆਪਣੀ ਰੀਅਲ ਲਾਈਫ ਦੇ ਵਿੱਚ ਵੀ। ਤਾਂ ਦੋਸਤੋ, ਤੁਹਾਡੇ ਇਸ ਵੀਡੀਓ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੇ ਕਰਕੇ ਜਾਇਓ। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ। ਧੰਨਵਾਦ।